ਅਖੀਰ ਵਿੱਚ ਵੀ ਹਰ ਥਾਂ ਉਹ ਹਾਜ਼ਰ ਨਾਜ਼ਰ ਰਹੇਗਾ। ਅਸੀਂ ਤੇ ਕਰਮਾਂ ਦੇ ਬੰਧੇ ਆਏ ਹਾਂ ਤੇ ਕਰਮਾਂ ਦੇ ਬੰਧਿਆਂ ਨੇ ਤੁਰ ਜਾਣਾ ਹੈ। ਕੁਝ ਸਮੇਂ ਲਈ ਹੈ ਸਰੀਰ ਸਫਲਾ ਕਰਨ। ਇੱਕ ਪਰਮਾਤਮਾ ਹੀ ਹੈ ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੇ ਵੀ ਰਹੇਗਾ। ਤੇ ਇਹੀ ਸ਼ਬਦ ਆਪਾਂ ਸ਼ੁਰੂ ਵਿੱਚ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਇੱਥੇ ਮਹਾਰਾਜ ਕਹਿੰਦੇ ਆ ਆਦ ਪੂਰਨ, ਮਧ ਪੂਰਨ, ਅੰਤ ਪੂਰਨ ਪਰਮੇਸ਼ਵਰ। ਇਦਾਂ ਦੇ ਕਈ ਸ਼ਬਦ ਗੁਰਬਾਣੀ ਵਿੱਚ ਆਉਂਦੇ ਆ ਇਸ ਪੰਕਤੀ ਨਾਲ ਦੇ, ਇਸ ਸ਼ਬਦ ਦੇ ਨਾਲ ਦੇ, ਇਹਨਾਂ ਬਚਨਾਂ ਦੇ ਨਾਲ। ਤੇ ਪਾਤਸ਼ਾਹ ਕਹਿੰਦੇ ਜਿਹੜਾ ਪਰਮਾਤਮਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਰਹੇਗਾ। ਫਿਰ ਸਿਮਰੰਤ ਸੰਤ ਸਰਬੱਤਰ ਰਮਣ, ਨਾਨਕ ਅਗਨਾਸਨ ਜਗਦੀਸ਼ਵਰ ਹੈ। ਉਹ ਜਗਤ ਦਾ ਮਾਲਕ ਸਭ ਪਾਪਾਂ ਦੇ ਨਾਸ ਕਰਨ ਵਾਲਾ ਹੈ, ਪਰ ਤੂੰ ਭਰੋਸਾ ਬਣਾ ਕੇ ਰੱਖ। ਆਖੋ ਸਤਨਾਮ। ਉਹ ਜਗਤ ਦਾ ਮਾਲਕ ਉਹ ਹੈ ਨਾ ਪਰਮਾਤਮਾ। ਫਿਰ ਜਿਹੜਾ ਮਾਲਕ ਹੈ, ਆਪਾਂ ਮਾਲਕ ਕੋਲ ਹੀ ਜਾਂਦੇ ਆ ਨਾ ਵੀ ਮਾਲਕ ਉਹ ਹੈ ਇਸ ਚੀਜ਼ ਦਾ, ਉਹਨੂੰ ਦੱਸਣਾ ਕਰੀਏ। ਪੇਖਣ ਸੁਣਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ। ਪਾਤਸ਼ਾਹ ਕਹਿੰਦੇ ਉਹ ਸਦਾ ਥਿਰ ਰਹਿਣ ਵਾਲੇ ਮਾਲਕ ਨੂੰ ਮਨ ਵਿੱਚ ਚੰਗੀ ਤਰ੍ਹਾਂ ਧਾਰਨ ਕਰਨਾ ਚਾਹੀਦਾ ਹੈ। ਜਦੋਂ ਪ੍ਰੀਤ ਬਣ ਗਈ, ਪ੍ਰੇਮ ਬਣ ਗਿਆ, ਉਹਦੇ ਨਾਲ ਪਿਆਰ ਬਣ ਗਿਆ, ਫਿਰ ਉਹਨੂੰ ਮਿਣ ਤੋਲ ਕੇ ਵੀ ਯਾਦ ਕਰਨ ਦੀ ਲੋੜ ਨਹੀਂ ਹੈ, ਉਹ ਫਿਰ ਆਪਣੇ ਆਪ ਭਾਈ ਯਾਦ ਰਹੇਗਾ। ਆਖੋ ਸਤਨਾਮ। ਮਿਣ ਤੋਲ ਕੇ ਯਾਦ ਕਿਹਨੂੰ ਕੀਤਾ ਜਾਂਦਾ? ਜਿਹੜਾ ਭੁੱਲ ਜਾਏ। ਜਿਹੜਾ ਭੁੱਲੇ ਹੀ ਨਾ ਉਹਨੂੰ ਯਾਦ ਕੀ ਕਰਨਾ, ਉਹ ਤੇ ਯਾਦ ਰਹਿੰਦਾ ਹੀ ਹੈ ਨਾ। ਆਪਾਂ ਕਹਿੰਦੇ ਯਾਦ ਕਰੋ, ਬੱਚਿਆਂ ਨੂੰ ਕਦੇ ਯਾਦ ਨਹੀਂ ਕੀਤਾ, ਆਪਣੇ ਆਪ ਰਹਿੰਦੇ ਨੇ। ਬੱਚਾ ਬਾਹਰ ਰਹਿੰਦਾ ਹੋਵੇ ਉਹਨੂੰ ਯਾਦ ਨਹੀਂ ਕੀਤਾ ਜਾਂਦਾ, ਉਹ ਆਪਣੇ ਆਪ ਹੀ ਯਾਦ ਰਹਿੰਦਾ ਹੈ। ਬੱਚੇ ਵਿਛੜ ਜਾਂਦੇ ਆ, ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ, ਉਹ ਆਪਣੇ ਆਪ ਹੀ ਅੰਦਰ ਵਸੇ ਰਹਿੰਦੇ ਆ, ਯਾਦ ਰਹਿੰਦੇ ਆ। ਇਹ ਯਾਦ ਜੁੜੀ ਹੋਈ ਹੈ। ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ, ਭਾਵ ਉਹਨੂੰ ਦ੍ਰਿੜਤਾ ਨਾਲ ਅੰਦਰ ਪੱਕਾ ਕਰ ਲੈਣਾ। ਮਨ ਮਹਿ ਦ੍ਰਿੜੀਐ ਸਾਚ।
ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦੀ ਪਿਆਰੀ ਯਾਦ ਵਿੱਚ ਲੀਨ ਹੋ ਕੇ ਉਹਨੂੰ ਯਾਦ ਲੀਨ ਹੋ ਜਾ ਤੇ ਉਹ ਪਰਮਾਤਮਾ ਜਿਹੜਾ ਹੈ ਉਹ ਹਰ ਥਾਂ ਹੀ ਮੌਜੂਦ ਹੈ। ਜਿੱਥੇ ਤੂੰ ਬੈਠਾ ਉੱਥੇ ਵੀ ਹੈ, ਜਿੱਥੇ ਕੰਮ ਕਰਦਾ ਉੱਥੇ ਵੀ ਹੈ, ਜਿੱਥੇ ਤੂੰ ਗੱਲਾਂ ਕਰ ਰਿਹਾ ਹੁੰਦਾ ਉਹ ਉੱਥੇ ਵੀ ਹੁੰਦਾ। ਆਖੋ ਸਤਨਾਮ। ਕਿਤੇ ਬੈਠੇ ਆ ਸੰਸਾਰ ਨਾਲ ਰਹਿਣਾ ਸੰਸਾਰ ਵਿੱਚ ਹੀ ਹੈ, ਭਾਵ ਭਾਵੇਂ ਗੱਲਾਂ ਵੀ ਕਰ ਰਹੇ ਆ ਪਰ ਅੰਦਰ ਉਹ ਸੁਤੇ ਸਿੱਧ ਵਾਹਿਗੁਰੂ ਜੀ ਦਾ ਨਾਮ ਹੈ ਜਿਹੜਾ ਉਹ ਸੁਤੇ ਸਿੱਧ ਚੱਲ ਪੈਂਦਾ ਹੈ। ਪੂਰਾ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਇਸ ਤਰ੍ਹਾਂ ਮਹਾਰਾਜ ਪੌੜੀ ਵਿੱਚ ਦੱਸਦੇ ਆ, ਉਸ ਇੱਕ ਨਿਰੰਜਣ ਪ੍ਰਮਾਤਮਾ ਜੋ ਮਾਇਆ ਤੋਂ ਨਿਰਲੇਪ ਹੈ, ਸਿਰਫ ਉਹਦੀ ਸਿਫਤ ਸਲਾਹ ਕਰਿਆ ਕਰ, ਉਹ ਸਭ ਦੇ ਅੰਦਰ ਮੌਜੂਦ ਹੈ। ਪਾਤਸ਼ਾਹ ਕਹਿੰਦੇ ਆ ਪੂਰ ਰਹਿਓ ਸਰਬੱਤਰ ਮੈਂ, ਭਾਵ ਸਭ ਵਿੱਚ ਹਰ ਥਾਂ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਪਾਤਸ਼ਾਹ ਕਹਿੰਦੇ ਆ ਉਹਦੀ ਪਿਆਰੀ ਯਾਦ ਵਿੱਚ ਜੁੜ ਜੋ ਹਰ ਥਾਂ ਮੌਜੂਦ ਹੈ। ਫਿਰ ਹਰ ਏਕ ਨਿਰੰਜਣ ਗਾਈਐ ਸਭ ਅੰਤਰ ਸੋਈ। ਪੌੜੀ ਵਿੱਚ ਦੱਸਦੇ ਆ ਜੋ ਪ੍ਰਭੂ ਮਾਇਆ ਤੋਂ ਨਿਰਲੇਪ ਹੈ, ਸਿਰਫ ਉਹਦੀ ਸਿਫਤ ਸਲਾਹ ਕਰ ਜੋ ਹਰ ਥਾਂ ਮੌਜੂਦ ਹੈ, ਕਿਉਂਕਿ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਆਪਣੇ ਆਪ ਵਿੱਚ ਹੈ, ਨਾ ਕਿਸੇ ਦਾ ਥਾਪਿਆ ਹੋਇਆ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਉਹ ਆਪਣੇ ਆਪ ਵਿੱਚ ਹੈ, ਉਹ ਨਾ ਕਿਸੇ ਦਾ ਬਣਾਇਆ, ਨਾ ਕਿਸੇ ਦਾ ਥਾਪਿਆ, ਨਾ ਕਿਸੇ ਦੇ ਕਹਿਣੇ 'ਚ ਹੈ। ਸਾਧ ਸੰਗਤ ਜੀ, ਜੋ ਸੰਸਾਰ ਹੈ, ਜੋ ਸ੍ਰਿਸ਼ਟੀ ਹੈ, ਇਹ ਪਰਮਾਤਮਾ ਦੇ ਹੁਕਮ ਨਾਲ ਚੱਲਦੀ ਹੈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਇਸ ਤਰ੍ਹਾਂ ਗੁਰੂ ਜੀ ਦੇ ਬਚਨਾਂ ਨੂੰ ਯਾਦ ਰੱਖਣਾ ਹੁੰਦਾ ਹੈ, ਕਿਉਂਕਿ ਉਹ ਪਰਮਾਤਮਾ ਕੀ ਕਰਦਾ ਹੈ, ਖਿਨ ਮੈਂ ਥਾਪ ਉਹ ਥਾਪ ਦਾ, ਇੱਕ ਖਿਨ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ ਵੀ ਉਹਦੀ ਕਿੱਡੀ ਕੁ ਵੱਡੀ ਤਾਕਤ ਹੈ।
ਖਿਨ ਮੈਂ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਤੂੰ ਅੰਦਰੋਂ ਨਿਰਮਲ ਤੇ ਨਿਹਾਲ ਹੋ ਜਾ, ਇੰਨਾ ਤੈਨੂੰ ਭਰੋਸਾ ਵੱਜ ਜਾਏ ਕਿ ਚਿੰਤਾ ਲਾਹ ਕੇ ਇੱਕ ਪਾਸੇ ਰੱਖ ਦੇ। ਆਖੋ ਸਤਨਾਮ। ਇੰਨਾ ਵਿਸ਼ਵਾਸ ਅਕਾਲ ਪੁਰਖ ਵਾਹਿਗੁਰੂ ਤੇ ਹੋ ਜਾਏ। ਇਹ ਬਚਨਾਂ ਨਾਲ ਹੁੰਦਾ ਨਾ। ਜਦੋਂ ਅਸੀਂ ਪਾਤਸ਼ਾਹ ਦੇ ਬਚਨ ਸੁਣਦੇ ਹਾਂ ਕਿ ਪਾਤਸ਼ਾਹ ਖਿਨ ਮੈਂ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ, ਉਹ ਇੱਕ ਪਲਕ ਵਿੱਚ ਜੀਵਾਂ ਨੂੰ ਪੈਦਾ ਕਰ ਕਰਕੇ ਇੱਕ ਪਲ ਵਿੱਚ ਹੀ ਨਾਸ ਕਰ ਸਕਦਾ ਹੈ। ਉਹ ਤੋਂ ਬਿਨਾਂ ਉਸ ਵਰਗਾ ਹੈ ਵੀ ਕੋਈ ਨਹੀਂ, ਉਹੀ ਹੈ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ। ਇਸ ਤਰ੍ਹਾਂ ਜਦੋਂ ਅਸੀਂ ਪੂਰੇ ਧਿਆਨ ਨਾਲ ਸੁਣਦੇ ਹਾਂ, ਜਦੋਂ ਵੀ ਇਹ ਬਚਨ ਆਉਣਗੇ ਗੁਰਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਦੇ, ਤਾਂ ਫਿਰ ਨਾਲ ਦੀ ਨਾਲ ਸਾਨੂੰ ਪਤਾ ਲੱਗ ਜਾਣਾ। ਫਿਰ ਬੰਦਾ, ਜਿਹੜਾ ਬੰਦਾ ਕਈ ਵਾਰੀ ਸੁਰਤ ਜੋੜੀ ਬੈਠਾ ਹੁੰਦਾ ਨਾ, ਇਦਾਂ ਉਹ ਸਿਰ ਵੀ ਮਾਰ ਰਿਹਾ ਹੁੰਦਾ ਹੈ, ਅਸਲ ਵਿੱਚ ਉਹਨੂੰ ਸਮਝ ਆ ਰਹੀ ਹੁੰਦੀ ਹੈ। ਉਹ ਨਾਲ ਦੀ ਨਾਲ ਉਹਨੂੰ ਫੀਲ ਕਰ ਰਿਹਾ ਹੁੰਦਾ ਕਿਵੇਂ ਵੀ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ। ਵੀ ਪਹਿਲਾਂ ਵੀ, ਹੁਣ ਵੀ ਤੇ ਅੱਗੇ ਵੀ ਉਹੀ ਤੂੰ ਹੀ ਤੂੰ ਹੈ, ਪਰਮੇਸ਼ਵਰ ਹੈ। ਖਿਨ ਮੈਂ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਉਹ ਤਾਂ ਖੰਡ, ਬ੍ਰਹਮੰਡ, ਪਾਤਾਲ, ਦੀਪ ਰਵਿਆ ਸਭ ਲੋਈ। ਖੰਡ ਖੰਡ ਕਰਨਾ ਹੁੰਦਾ ਟੋਟੇ ਟੋਟੇ, ਕਿ ਜਿਵੇਂ ਧਰਤੀ ਦੇ ਟੋਟੇ ਨੇ ਵੱਡੇ ਵੱਡੇ ਦੇਸ਼, ਬ੍ਰਹਮੰਡ ਸਾਰਾ ਜਗਤ, ਦੀਪ ਭਾਵ ਜੰਜੀਰੇ, ਲੋਈ ਜਗਤ ਦੇ ਲੋਕ। ਪਾਤਸ਼ਾਹ ਕਹਿੰਦੇ ਖੰਡ, ਬ੍ਰਹਮੰਡ, ਪਤਾਲ, ਦੀਪ ਰਵਿਆ ਸਭ ਲੋਈ। ਇਹ ਉਹਦੀ ਉਸਤਤੀ ਹੈ ਪ੍ਰਮਾਤਮਾ ਦੀ, ਉਹਦੀ ਵਡਿਆਈ ਹੈ ਵੀ ਤੂੰ ਕਿੰਨਾ ਕੁ ਵੱਡਾ ਹੈ, ਤੇਰਾ ਕੋਈ ਅੰਦਾਜ਼ਾ ਨਹੀਂ। ਸਭ ਦੇਸਾਂ ਵਿੱਚ, ਸਾਰੇ ਬ੍ਰਹਮੰਡ ਵਿੱਚ, ਹੇਠਲੀ ਧਰਤੀ ਜੰਜੀਰਿਆਂ ਵਿੱਚ, ਸਾਰੇ ਜਗਤ ਵਿੱਚ ਤੂੰ ਵਿਆਪਕ ਹੈ। ਤੇ ਇਹਨੂੰ ਕੌਣ ਬੁੱਝ ਸਕਦਾ ਜੀ? ਜਿਸ ਆਪ ਬੁਝਾਏ ਸੋ ਬੁੱਝਸੀ ਨਿਰਮਲ ਜਨ ਸੋਈ। ਜਿਸ ਮਨੁੱਖ ਨੂੰ ਇਹ ਸਮਝ ਪਰਮਾਤਮਾ ਆਪ ਦਿੰਦਾ ਹੈ, ਆਪ ਵਿਵੇਕ ਬੁੱਧ ਜੀ ਨੂੰ ਬਖਸ਼ਦਾ ਹੈ, ਵਿਚਾਰਵਾਨ ਬੁੱਧ ਜਿਹਨੂੰ ਕਹਿੰਦੇ ਆਪਾਂ, ਅਰਦਾਸ ਵਿੱਚ ਇਸੇ ਲਈ ਹਾਜ਼ਰ ਹੋਣਾ ਇਸੇ ਲਈ ਹੈ, ਕਿਉਂ ਅਰਦਾਸ ਵਿੱਚ ਅਸੀਂ ਕਈ ਚੀਜ਼ਾਂ ਗੁਰੂ ਸਾਹਿਬ ਜੀ ਤੋਂ ਮੰਗਦੇ ਹਾਂ। ਸੱਚੇ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਨਾਮ ਦਾਨ, ਵਿਵੇਕ ਦਾਨ, ਦਾਨਾ ਸਿਰਦਾਨ, ਇਹ ਸਾਰਾ ਕੁਝ ਸੱਚੇ ਪਾਤਸ਼ਾਹ ਤੁਸੀਂ ਬਖਸ਼ੋ। ਮੈਂ ਤਾਂ ਜੂਨੀਆਂ ਭੋਗਦਾ ਭੋਗਦਾ ਆਇਆ ਹਾਂ, ਰੂਪਹੀਨ ਬੁੱਧ ਬਲਹੀਨੀ, ਨਾ ਰੂਪ ਹੈ ਨਾ ਬੁੱਧ ਹੈ ਨਾ ਬਲ ਹੈ, ਕੁਛ ਵੀ ਨਹੀਂ ਹੈ। ਰੂਪਹੀਨ ਬੁੱਧ ਬਲਹੀਨੀ, ਮੋਹਿ ਪਰਦੇਸਨ ਦੂਰ ਤੇ ਆਈ। ਮੈਂ ਪਰਦੇਸੀ ਹਾਂ, ਬੜੀ ਦੂਰ ਤੋਂ ਆਇਆ ਹਾਂ, ਹੁਣ ਤੇਰੇ ਚਰਨਾਂ ਨਾਲ ਜੁੜਿਆ ਹਾਂ, ਮੇਰੇ ਤੇ ਰਹਿਮਤ ਕਰ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਜਿਸ ਮਨੁੱਖ ਨੂੰ ਇਹ ਸਮਝ ਪਰਮਾਤਮਾ ਖੁਦ ਦਿੰਦਾ ਹੈ, ਫਿਰ ਸਮਝ ਪੈਂਦੀ ਹੈ ਤੇ ਫਿਰ ਮਨੁੱਖ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਆਖੋ ਸਤਨਾਮ। ਕਿਉਂਕਿ ਰਚਨਾ ਪਰਮੇਸ਼ਰ ਦੀ ਹੈ ਨਾ, ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਬਚਨ ਉਹੀ ਹੁੰਦੇ ਆ ਕਈ ਵਾਰੀ, ਕਿਤੇ ਮਹਾਰਾਜ ਨੇ ਕਿਸ ਤਰ੍ਹਾਂ ਉਚਾਰਨ ਕੀਤੇ ਆ, ਕਿਤੇ ਕਿਸ ਤਰ੍ਹਾਂ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਰਚੰਤ ਜੀ ਰਚਨਾ, ਜੋ ਪ੍ਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ। ਮਾਤ ਗਰਭ ਅਸਥਾਪਨੰ, ਕਹਿੰਦੇ ਉਹਨਾਂ ਨੂੰ ਮਾਂ ਦੇ ਪੇਟ ਵਿੱਚ ਥਾਂ ਦਿੰਦਾ ਹੈ। ਫਿਰ ਮਹਾਰਾਜ ਕਹਿੰਦੇ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਜੀਵ ਉਹਨੂੰ ਹਰੇਕ ਸਾਹ ਦੇ ਨਾਲ ਨਾਲ ਯਾਦ ਕਰਦੇ ਰਹਿੰਦੇ ਐ ਤੇ ਮਾਂ ਦੇ ਪੇਟ ਦੀ ਵੱਡੀ ਭਿਆਨਕ ਅੱਗ ਉਹਨਾਂ ਦਾ ਨਾਸ ਨਹੀਂ ਕਰ ਸਕਦੀ। ਆਖੋ ਸਤਨਾਮ। ਇੱਕ ਭਿਆਨਕ ਅੱਗ ਵਿੱਚ ਹੁੰਨੇ ਆ ਅਸੀਂ। ਫਿਰ ਪਾਤਸ਼ਾਹ ਕਹਿੰਦੇ ਹੋਰ ਤੈਨੂੰ ਅੰਦਰ ਵੀ ਕੀ ਹੁੰਦਾ ਹੈ ਜਦੋਂ ਅਸੀਂ ਮਾਂ ਦੇ ਪੇਟ ਵਿੱਚ ਹੁੰਨੇ ਆ? ਮੁਖ ਤਲੈ ਪੈਰ ਉਪਰੇ। ਜੇ ਹੁਣ ਆਪਾਂ ਸਿੱਧਾ ਕਹੀਏ ਬਿਨਾਂ ਵਿਆਖਿਆ ਕਰਨ ਤੋਂ ਫਿਰ ਐਦਾਂ ਲੱਗੇਗਾ ਵੀ ਸ਼ਾਇਦ ਮੁਖ ਤਲੈ ਪੈਰ ਉਪਰੇ ਬਸੰਦੜੋ ਕਹਤੜੈ ਥਾਏ। ਪਾਤਸ਼ਾਹ ਕਹਿੰਦੇ ਜਦੋਂ ਤੇਰਾ ਮੂੰਹ ਹੇਠਾਂ ਨੂੰ ਸੀ, ਪੈਰ ਉਤਾਂਹ ਨੂੰ ਸਨ, ਬੜੇ ਔਖੇ ਥਾਂ ਤੂੰ ਵਸਦਾ ਸੈਂ।
ਹੁਣ ਆਪਾਂ ਤਾਂ ਵੇਖਿਆ ਨਹੀਂ, ਗੁਰੂ ਦੇ ਉਪਦੇਸ਼ ਰਾਹੀਂ ਸਾਨੂੰ ਪਤਾ ਲੱਗਦਾ ਵੀ ਕੀ ਕੀ ਸਿਸਟਮ ਸੀ ਸਾਡਾ। ਮੁਖ ਤਲੈ ਪੈਰ ਉਪਰੇ ਬਸੰਤਰੋ ਕਥੜਾ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰੈ ਜਿਸਦੈ ਨਾਏ। ਮਹਾਰਾਜ ਕਹਿੰਦੇ ਤਦੋਂ ਜਿਸ ਮਾਲਕ ਦੇ ਨਾਮ ਦੀ ਬਰਕਤ ਨਾਲ ਤੂੰ ਬਚਿਆ ਰਿਹਾ, ਹੁਣ ਉਸ ਮਾਲਕ ਨੂੰ ਤੂੰ ਕਿਉਂ ਭੁਲਾਉਣਾ ਹੈ? ਆਖੋ ਸਤਨਾਮ। ਫਿਰ ਪੌੜੀ ਵਿੱਚ ਦੱਸਦੇ ਆ, ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ। ਜਰੀਆ ਕੀ ਬਣਿਆ? ਮਾਂ ਦੀ ਰਤ ਪਿਓ ਮਾਤਾ ਪਿਤਾ ਦੇ ਸੰਬੰਧ ਦੇ ਕਾਰਨ ਪੇਟ ਦੀ ਅੱਗ ਵਿੱਚ ਤੂੰ ਉੱਗਿਆ। ਉਰਧ ਮੁਖ ਕੁਚੀਲ ਵਿਕਲ ਨਰਕ ਘੋਰ ਗਵਾਰ। ਤੇਰਾ ਮੂੰਹ ਹੇਠਾਂ ਸੀ, ਗੰਦਾ ਤੇ ਡਰਾਉਣਾ ਸੈ, ਮਾਨੋ ਇੱਕ ਹਨੇਰੇ ਘੋਰ ਨਰਕ ਵਿੱਚ ਪਿਆ ਹੋਇਆ ਸੀ। ਜਦੋਂ ਇਦਾਂ ਸੁਣਾਂਗੇ ਫਿਰ ਜੀ ਕਰਦਾ ਨਾ ਵੀ ਉਹਨੂੰ ਯਾਦ ਕਰੀਏ, ਉਹਦੇ ਨਾਲ ਜੁੜੀਏ, ਕਿਵੇਂ ਮਿਲਿਆ ਸਰੀਰ ਸਾਨੂੰ। ਪਾਤਸ਼ਾਹ ਕਹਿੰਦੇ ਆ, ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ, ਉਰਧ ਮੁਖ ਕਚੀਲ ਵਿਕਲ ਨਰਕ ਘੋਰ ਗਵਾਰ। ਫਿਰ ਪਾਤਸ਼ਾਹ ਕਹਿੰਦੇ, ਹਰ ਸਿਮਰਤ ਤੂੰ ਨਾ ਜਲੇ ਮਨ ਤਨ ਉਰ ਧਾਰ। ਜਿਸ ਮਾਲਕ ਨੂੰ ਸਿਮਰ ਕੇ ਤੂੰ ਨਹੀਂ ਸੜਦਾ, ਉਹਨੂੰ ਹੁਣ ਵੀ ਮਨੋਂ ਤਨੋਂ ਹਿਰਦੇ ਵਿੱਚ ਯਾਦ ਕਰ, ਤੇ ਹੁਣ ਵੀ ਤਾਂ ਫਿਰ ਰੱਖਿਆ ਕਰੇਗਾ ਹੀ ਨਾ। ਵਿਸ਼ਵਾਸ, ਇਹ ਵਿਸ਼ਵਾਸ ਦੀ ਤਾਕਤ ਹੈ। ਬਿਖਮ ਥਾਨੋ ਜਿਨ ਰਾਖਿਆ ਤਿਸ ਤਿਲ ਨਾ ਵਿਸਾਰ। ਜਿਸ ਮਾਲਕ ਨੇ ਤੈਨੂੰ ਔਖੇ ਥਾਂ ਤੋਂ ਬਚਾਇਆ, ਉਹਨੂੰ ਰਤਾ ਵੀ ਨਾ ਭੁਲਾ। ਪ੍ਰਭ ਬਿਸਰਤ ਸੁਖ ਕਦੇ ਨਾਹੇ ਜਾਸੈ ਜਨਮ ਹਾਰ। ਮਾਲਕ ਨੂੰ ਭੁਲਾਇਆ ਕਦੇ ਸੁੱਖ ਨਹੀਂ ਮਿਲ ਸਕਦਾ। ਜੇ ਭੁਲਾਏਗਾ ਤਾਂ ਸਮਝ ਲੈ ਮਨੁੱਖਾ ਜਨਮ ਦੀ ਬਾਜੀ ਹਾਰ ਕੇ ਜਾਏਗਾ। ਆਖੋ ਸਤਨਾਮ। ਇਸ ਤਰ੍ਹਾਂ ਕਿੰਨੇ ਪਿਆਰੇ ਵਚਨ ਸਾਨੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਏ ਹਨ। ਤੇ ਆਪਾਂ ਅਣਜਾਣ ਜੀਵ ਹਾਂ, ਬੋਲਦਿਆਂ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ ਹਨ। ਸੰਗਤ ਔਰ ਸਤਿਗੁਰੂ ਜੀ ਬਖਸ਼ਣਯੋਗ ਹਨ, ਹੋਈਆਂ ਭੁੱਲਾਂ ਦੀ ਖਿਮਾ ਜੀ। Waheguru ji ਕਾ ਖਾਲਸਾ, Waheguru ji ਕੀ ਫਤਿਹ।